ਦੋਸਤੋ, ਕਿੰਨੇ ਲੋਕ ਯਾਰ ਤੁਹਾਨੂੰ ਵੋਟਰਾਂ ਨੂੰ, ਸਪੋਰਟਰਾਂ ਨੂੰ, ਜਿਹੜਿਆਂ ਬੰਦਿਆਂ ਨੇ ਉਹਨਾਂ ਨੂੰ ਰੂਬੀਕੌਨ ਵਰਗੀਆਂ ਵੱਡੀਆਂ ਗੱਡੀਆਂ ਤੇ ਚੜ੍ਹਨ ਤੱਕ ਪਹੁੰਚਾਇਆ, ਮਤਲਬ ਚੜ੍ਹਨਾ ਸਿਖਾਇਆ ਕਹਿ ਲਓ, ਸਾਰਿਆਂ ਨੂੰ ਭੁੱਲ ਗਏ। ਕੀ ਕਹਿੰਦੇ ਆ, ਬਾਈ ਜੀ, ਸਾਡੀ ਤਾਂ ਸੈਲਫ ਰਿਸਪੈਕਟ ਦੀ ਗੱਲ ਹੈ, ਟਿਕਟ ਮਿਲੀ ਨਹੀਂ ਤੇ ਛਾਲ ਮਾਰੀ ਦੂਜੇ ਪਾਸੇ ਤਿਤਲੀ ਵਾਂਗੂ ਉੱਡ ਕੇ। ਪਰ ਦੋਸਤੋ, ਇੱਕ ਟਿਕਟ ਹੈ, ਹੁਣ ਨਹੀਂ ਤਾਂ 2 ਸਾਲਾਂ ਨੂੰ ਫੇਰ ਇਲੈਕਸ਼ਨ ਹੈ, ਉਦੋਂ ਮਿਲ ਜਾਣੀ ਹੈ। ਉਦੋਂ ਨਹੀਂ ਤਾਂ ਅਗਲੇ 2 ਸਾਲਾਂ ਨੂੰ ਫੇਰ ਇਲੈਕਸ਼ਨ ਹੈ, ਉਦੋਂ ਮਿਲ ਜਾਣੀ ਹੈ। ਪਰ ਕਦੇ ਕਿਸੇ ਲੀਡਰ ਨੇ ਓਏ ਲੋਕੋ ਤੁਹਾਨੂੰ ਖਸਖਸ ਦੀ ਖੇਤੀ ਬਾਰੇ ਕਿਹਾ ਕਿ ਮੈਂ ਪਾਰਟੀ ਛੱਡਦਾ? ਕਦੇ ਕਿਸੇ ਨੇ ਕਿਹਾ ਕਿ ਮਾਤਾ, ਤੇਰਾ ਪੁੱਤ ਚਿੱਟੇ ਨਾਲ ਰੋਜ਼ 15 ਤੋਂ 20 ਨੌਜਵਾਨ ਬਾਹਾਂ 'ਚ ਟੀਕੇ ਰਹਿ ਜਾਂਦੇ ਆ, ਸਰਿੰਜਾਂ ਰਹਿ ਜਾਂਦੀਆਂ ਦੋਸਤੋ, ਟੀਕੇ ਲਾਉਣ ਵਾਲੇ ਨੌਜਵਾਨ ਪਿੱਛੇ ਕਦੇ ਕਿਸੇ ਨੇ ਕਿਹਾ ਕਿ ਮੈਂ ਪਾਰਟੀ ਛੱਡਦਾ? ਕਦੇ ਕਿਸੇ ਨੇ ਕਿਹਾ ਕਿ ਕੈਂਸਰ ਟ੍ਰੇਨ ਬਠਿੰਡੇ ਤੋਂ ਬੀਕਾਨੇਰ ਜਾਂਦੀ ਹੈ, ਹਸਪਤਾਲ ਭਰੇ ਪਏ ਹੈ? ਕਿਉਂ ਭਰੇ ਪਏ ਹੈ? ਕਿ ਲੁਧਿਆਣੇ ਜਿੱਥੋਂ ਜਾ ਕੇ ਰਾਜਾ ਵੜਿੰਗ ਇਲੈਕਸ਼ਨ ਲੜ ਰਿਹਾ ਦੋਸਤੋ, ਉੱਥੇ ਕੀ ਹੈ, ਬੁੱਢਾ ਦਰਿਆ ਵਗਦਾ ਸੀ। ਬੁੱਢੇ ਦਰਿਆ ਨੂੰ ਇਹਨਾਂ ਨੇ ਬੁੱਢਾ ਨਾਲਾ ਬਣਾਤਾ ਇੰਡਸਟਰੀ ਵਾਲਿਆਂ ਤੋਂ, ਪੋਲੀਟੀਸ਼ਨਾਂ ਨੇ, ਇੰਡਸਟਰੀਲਿਸਟਾਂ ਤੋਂ ਲੈ ਲੈ ਕੇ ਪੈਸੇ। ਇੱਕ ਇੰਡਸਟਰੀਲਿਸਟ ਨੂੰ ਭਗਵੰਤ ਮਾਨ ਸਾਹਿਬ ਨੇ ਰਾਜ ਸਭਾ 'ਚ ਭੇਜਤਾ ਕਿ ਚੱਕ ਪਾਵਰ, ਜੋ ਮਰਜ਼ੀ ਕਰ। ਉਹ ਪਾਣੀ ਅੱਗੇ ਸਤਲੁਜ ਦਰਿਆ 'ਚ ਪੈਂਦਾ ਹੈ, ਸਤਲੁਜ ਤੋਂ ਜੌੜੀਆਂ ਨਹਿਰਾਂ 'ਚ ਆਉਂਦਾ ਹੈ, ਨਹਿਰਾਂ 'ਚੋਂ ਅੱਗੇ ਰਾਜਸਥਾਨ ਤੱਕ ਦੋਸਤੋ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਵੰਡਦਾ। ਬੱਚਿਆਂ ਦੇ ਜੰਮਦਿਆਂ ਦੇ ਵਾਲ ਚਿੱਟੇ ਹੈ, ਜੰਮਦੇ ਬੱਚਿਆਂ ਨੂੰ 20-20 ਬਿਮਾਰੀਆਂ ਆ। ਅਬੋਹਰ, ਫਾਜ਼ਿਲਕਾ, ਗੰਗਾਨਗਰ ਦੇ ਕੁਝ ਪਿੰਡ ਅਪਾਹਜ ਬੱਚੇ ਜੰਮ ਰਹੇ ਹੈ, ਲੱਤਾਂ ਬਾਹਾਂ ਕਮਜ਼ੋਰ ਹੈ, ਪੂਰੇ ਨਹੀਂ ਹੋ ਰਹੇ, ਬੱਚਿਆਂ ਦਾ ਸਰੀਰ ਨਹੀਂ ਪੂਰਾ ਹੋ ਰਿਹਾ, ਉਹਨਾਂ ਦੀਆਂ ਮਾਵਾਂ ਮਰੀਜ਼ ਬਣ ਗਈਆਂ। ਕਦੇ ਕਿਸੇ ਲੀਡਰ ਨੇ ਆਖਿਆ ਕਿ ਮੈਂ ਇਸ ਗੱਲ ਤੇ ਪਾਰਟੀ ਛੱਡਦਾ? ਕਿਸੇ ਨੇ ਨਹੀਂ ਕਿਹਾ ਦੋਸਤੋ, ਕਿਸੇ ਵੀ ਪਾਰਟੀ ਦਾ ਹੋਵੇ ਉਹ ਯਾਰ, XYZ। ਪਰ ਸੈਲਫ ਰਿਸਪੈਕਟ ਕਦੋਂ ਆ? ਉਹ ਤੇਰੀ ਸੈਲਫ ਰਿਸਪੈਕਟ ਭਲਿਆ ਮਾਣਸਾ, ਇੱਕ ਮੇਲਾ ਪਲਾਸੌਰ ਦਾ ਜਮਾਂ ਛਿੱਲਿਆ ਹੋਇਆ, ਜਮਾਂ ਲੰਗੌੜ ਆਦਮੀ, ਜਿਹੜੇ ਬੰਦੇ ਨੇ ਤੇਰੇ ਘਰ ਵਾਲੀ ਦੇ ਪਿੱਛੇ ਟੈਂਪੂ ਲਾਇਆ ਤੇ ਸਾਰਾ ਦਿਨ ਤੰਜ ਕੱਸਦੇ ਰਹੇ, ਟੌਂਟ ਮਾਰਦੇ ਰਹੇ, ਤੇ ਲੋਕਾਂ ਨੇ ਉਹਦੀ, ਅੱਜ ਕੱਲ੍ਹ ਉਹ ਗੱਲ ਨਹੀਂ ਕਿ ਤੁਸੀਂ 10 ਸਾਲ ਪਹਿਲਾਂ ਅੱਜ ਬਿਆਨ ਦੇਤਾ ਤੇ ਪਰਸੋਂ ਨੂੰ ਲੋਕਾਂ ਨੇ ਕੋਲੇ ਅਖਬਾਰ ਆਉਣਾ, ਅੱਧਾ ਕੁ ਪਿੰਡ ਅਨਪੜ੍ਹ ਹੋਣਾ, ਦੋਹਾਂ ਚਾਰਾਂ ਨੇ ਪੜ੍ਹਨੀ ਖਬਰ, ਕਿਸੇ ਨੇ ਸੱਚ ਮੰਨਣੀ, ਕਿਸੇ ਨੇ ਨਾ ਮੰਨਣੀ। ਹੁਣ ਤਾਂ ਅਗਲਾ ਵੀਡੀਓ ਨਾ ਅੱਧੀ ਅੱਧੀ ਕਰਕੇ ਮਿੱਤਰੋ ਉਸੇ ਵੇਲੇ ਪਾ ਦਿੰਦਾ ਹੈ। ਕੀ ਤੁਹਾਡੀ ਸੈਲਫ ਰਿਸਪੈਕਟ ਹੈ ਯਾਰ? ਜਿਹੜੇ ਤੁਹਾਨੂੰ ਕੱਲ੍ਹ ਗਾਲਾਂ ਦੇਈ ਗਏ, ਜਿਹੜੇ ਪੰਜਾਬੀ ਅਬਦਾਨੀਆਂ ਤੋਂ, ਦੁਰਾਨੀਆਂ ਤੋਂ, ਵੱਡੇ ਵੱਡੇ ਸ਼ਾਹੂਕਾਰਾਂ ਤੋਂ ਨਹੀਂ ਡਰੇ, ਉਹ ਪੰਜਾਬੀ ਯਾਰ ਇੱਕ ਟਿਕਟ ਪਿੱਛੇ ਵਿਕਣ ਲੱਗ ਪਏ। ਟਿਕਟ ਤੁਸੀਂ ਛੱਡੋ ਕੈਂਸਰ ਪਿੱਛੇ, ਟਿਕਟ ਤੁਸੀਂ ਛੱਡੋ ਚਿੱਟੇ ਪਿੱਛੇ, ਟਿਕਟ ਤੁਸੀਂ ਛੱਡੋ ਨਾਮਰਦ ਹੁੰਦੇ ਬੱਚਿਆਂ ਪਿੱਛੇ, ਟਿਕਟ ਤੁਸੀਂ ਛੱਡੋ, ਫੇਰ ਤੁਹਾਨੂੰ ਲੀਡਰ ਮੰਨੀਏ ਜਿਹੜਾ ਪ੍ਰਵਾਸ ਹੋ ਰਿਹਾ ਹੈ। ਟਿਕਟ ਤੁਸੀਂ ਛੱਡੋ, ਇੱਧਰੋਂ ਜਾ ਕੇ ਬੱਚੀਆਂ ਉੱਧਰ ਦਿਹਾੜੀ ਕਰ ਰਹੀਆਂ ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ, ਫੇਰ ਤੁਹਾਨੂੰ ਮੰਨੀਏ ਕਿ ਤੁਹਾਡੀ ਸੈਲਫ ਰਿਸਪੈਕਟ ਸੀ। ਤੁਸੀਂ ਅਣਖੀ ਪੰਜਾਬੀ ਹੋ? ਤੁਸੀਂ ਤਾਂ ਲੰਡੂ ਹੋ। ਇਹ ਖੱਦਰ ਪਾ ਕੇ ਤੇ ਲੋਕਾਂ ਨੂੰ ਮੁੰਨ ਕੇ ਤੇ ਜਾ ਕੇ ਖਚਰਾ ਹਾਸਾ ਹੱਸਦੇ ਹੋ ਕਿ ਮੈਂ ਅੱਜ ਇੰਨੇ ਬੰਦੇ ਮੂਰਖ ਬਣਾਇਆ ਹੈ। ਸੋ ਦੋਸਤੋ, ਜਿਹੜਾ ਡੱਬਵਾਲੀ ਕੱਲ੍ਹ ਮੈਂ ਦੇਖਿਆ, ਉੱਥੇ ਯਾਰੋ ਹਰੀਆਂ ਜਿਹੀਆਂ ਚਾਦਰਾਂ ਲਾ ਕੇ ਤੇ ਕਿਸਾਨ ਪਏ ਐ, ਸਿੱਧੂਪੁਰ ਜਥੇਬੰਦੀ ਦੇ ਡੱਬਵਾਲੀ ਬਾਰਡਰ ਤੇ ਬੈਠੇ ਐ। ਉਹਨਾਂ ਦੀ ਕੋਈ ਜ਼ਮੀਨ ਦਾ ਰੌਲਾ ਹੈ? ਵੋਟਾਂ ਪਾਉਣ ਤੋਂ ਪਹਿਲਾਂ ਉਹਨਾਂ ਕਿਸਾਨਾਂ ਬਾਰੇ ਸੋਚਿਓ। ਵੋਟਾਂ ਪਾਉਣ ਤੋਂ ਪਹਿਲਾਂ ਸ਼ੁਭਕਰਨ ਜਿਹੜਾ 2 ਕਿੱਲਿਆਂ ਦਾ ਜ਼ਿਮੀਂਦਾਰ ਮਰ ਗਿਆ, 9 ਲੱਖ ਰੁਪਈਆ ਕਰਜ਼ਾ ਜਿਹਦੇ ਸਿਰ ਸੀ, ਉਹਦੀ ਭੈਣ ਨੂੰ ਕੋਈ ਨੌਕਰੀ ਨਹੀਂ ਮਿਲੀ, ਕੋਈ ਕਰੋੜ ਰੁਪਈਆ ਨਹੀਂ ਮਿਲਿਆ ਦੋਸਤੋ, ਸਭ ਲਿਫਾਫੇ ਸੀ ਮੁੱਖ ਮੰਤਰੀ ਸਾਹਿਬ ਦੇ। ਵੋਟਾਂ ਪਾਉਣ ਤੋਂ ਪਹਿਲਾਂ ਉਹਨਾਂ ਨੌਜਵਾਨਾਂ ਬਾਰੇ ਮਿਲਿਓ ਜਿਹੜੇ ਸ਼ੰਭੂ ਬਾਰਡਰ ਤੇ ਜਿਨ੍ਹਾਂ ਦੀਆਂ ਅੱਖਾਂ ਚਲੀਆਂ ਗਈਆਂ। ਵੋਟਾਂ ਪਾਉਣ ਤੋਂ ਪਹਿਲਾਂ ਉਹਨਾਂ ਨੌਜਵਾਨਾਂ ਬਾਰੇ ਸੋਚੋ ਜਿਹਦੀਆਂ ਲੱਤਾਂ ਬਾਹਾਂ ਤੋੜਤੀਆਂ, ਬੋਰੀ 'ਚ ਪਾ ਕੇ ਕੁੱਟਿਆ। ਇੱਕ ਵੀ ਲੀਡਰ ਨਹੀਂ ਬੋਲਿਆ। ਜਿਹੜੇ ਅੱਜ ਐਮਐਲਏ ਕੱਲ੍ਹ ਰੀਲ ਆਈ ਉੱਤੋਂ ਬਣ ਕੇ ਅੱਗੇ ਸ਼ੇਅਰ ਕਰੀ ਜਾਂਦੇ ਐ। ਇਹ ਟਾਊਟ ਬਣ ਗਏ, ਛਿੱਟੇ ਮਾਰ ਬਣ ਗਏ, ਝੋਲੀ ਚੁੱਕ ਬਣ ਗਏ। ਸ਼ੇਅਰ ਕਰ ਦਿਓ ਮੇਰੇ ਭਰਾ, ਧੰਨਵਾਦ, ਸਤਿ ਸ਼੍ਰੀ ਅਕਾਲ।